ਸ੍ਰੀ ਗੌਰਵ ਤੂਰਾ IPS, senior police ਕਪਤਾਨ, ਕਪੂਰਥਲਾ ਨੇ ਪ੍ਰੈਸ ਨੋਟ ਰਾਹੀਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੰਜਾਬ ਸਰਕਾਰ ਅਤੇ ਮਾਨਯੋਗ DGP ਸਾਹਿਬ ਪੰਜਾਬ ਜੀ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਵਿਸ਼ੇਸ਼ ਮੁਹਿੰਮ ਵਿੱਚ ਕਾਰਵਾਈ ਕਰਨ ਲਈ ਪ੍ਰਭਜੋਤ ਸਿੰਘ ਵਿਰਕ PPS, police ਕਪਤਾਨ ਇਨਵੈਸਟੀਗੇਸ਼ਨ ਕਪੂਰਥਲਾ, ਸ੍ਰੀ ਸੁਖਪਾਲ ਸਿੰਘ PPS, ਉਪ ਪੁਲਿਸ ਕਪਤਾਨ NDPS Kapurthala ਅਤੇ SI Raman Kumar, incharge CIA Kapurthala ਨੂੰ ਸਪੈਸ਼ਲ ਹਦਾਇਤਾਂ ਦਿੱਤੀਆਂ ਗਈਆਂ ਸਨ, ਜਿਸ ਤਹਿਤ ਕਾਰਵਾਈ ਕਰਦਿਆਂ ਹੋਇਆਂ ASI Jasvir Singh, CIA Kapurthala ਨੇ ਸਮੇਤ ਪੁਲਿਸ ਪਾਰਟੀ ਦੌਰਾਨੇ ਗਸ਼ਤ ਕੱਚਾ ਰਸਤਾ ਵਿਲਾ ਕੋਠੀ ਤੋਂ ਜੋਬਨਦੀਪ ਸਿੰਘ ਉਰਫ ਤਾਊ ਪੁੱਤਰ ਜੀਤ ਲਾਲ ਵਾਸੀ ਕੋਕਲਪੁਰ ਥਾਣਾ ਕੋਤਵਾਲੀ ਕਪੂਰਥਲਾ ਅਤੇ ਕਰਨ ਕੁਮਾਰ ਉਰਫ ਕਰਨ ਪੁੱਤਰ ਕੁਲਵਿੰਦਰ ਵਾਸੀ ਵਾਰਡ ਨੰਬਰ 09 ਬੇਗੋਵਾਲ ਥਾਣਾ ਬੇਗੋਵਾਲ ਜ਼ਿਲ੍ਹਾ ਕਪੂਰਥਲਾ ਨੂੰ ਕਾਬੂ ਕਰਕੇ ਜੋਬਨਦੀਪ ਸਿੰਘ ਉਰਫ ਤਾਊ ਦੀ ਤਲਾਸ਼ੀ ਕਰਨ ਤੇ 01 ਦੇਸੀ ਪਿਸਟਲ 32 ਬੋਰ ਅਤੇ 03 ਜਿੰਦਾ ਰੌਂਦ ਅਤੇ ਕਰਨ ਕੁਮਾਰ ਉਰਫ ਕਰਨ ਦੀ ਤਲਾਸ਼ੀ ਕਰਨ ਤੇ 01 ਦੇਸੀ ਪਿਸਟਲ 32 ਬੋਰ ਅਤੇ 02 ਜਿੰਦਾ ਰੌਂਦ ਬਰਾਮਦ ਕੀਤੇ ਗਏ।
DGP ਸਾਹਿਬ ਵੱਲੋਂ ਜਿਹੜੇ ਹੈਗੇ ਆ ਗੈਂਗਸਟਰਾਂ ਦੇ ਅਗੇਂਸਟ ਜਿਹੜੀ ਹੈਗੀ ਆ ਵਾਰ ਔਨ ਗੈਂਗਸਟਰ ਤੇ ਗੈਂਗਸਟਰਾਂ ਤੇ ਵਾਰ ਦੇ ਤਹਿਤ ਜਿਹੜਾ ਹੈਗਾ ਕਪੂਰਥਲਾ ਪੁਲਿਸ ਨੇ ਸ਼੍ਰੀ ਗੌਰਵ ਤੂਰਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਕੰਮ ਕਰਦਿਆਂ ਹੋਇਆਂ ਸਾਡੇ CIA ਦੀ ਟੀਮ, ਸਾਡੇ ADCP ਜਿਹੜੇ ਹੈਗੇ ਨੇ, DSP D ਸਾਹਿਬ ਔਰ DSP ਜਿਹੜੇ ਹੈਗੇ ਹਰਗੁਰਦੇਵ, ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਹੈਗੇ ਆ ਦੋ ਮਤਲਬ ਕਿ ਲੋੜੀਂਦੇ ਵਿਅਕਤੀ ਜਿਹੜੇ ਸੀਗੇ, ਕਾਫੀ ਕੇਸਾਂ ਦੇ ਵਿੱਚ ਵਾਂਟਡ ਸੀਗਾ ਕਰਨ ਕੁਮਾਰ, ਉਹਨੂੰ ਗ੍ਰਿਫਤਾਰ ਕੀਤਾ ਤੇ ਉਹਨਾਂ ਜੋਬਨਪ੍ਰੀਤ ਨੂੰ ਜਿਹੜਾ ਹੈਗਾ ਕੱਲ ਗ੍ਰਿਫਤਾਰ ਕਰਕੇ ਉਹਨਾਂ ਦੇ ਕੋਲੋਂ ਦੋ ਜਿਹੜੇ ਹੈਗੇ ਆ 7.65 mm ਦੇ ਪਿਸਟਲ ਜਿਹੜੇ ਰਿਕਵਰ ਕੀਤੇ ਆ ਔਰ ਉਹਦੇ ਨਾਲ ਪੰਜ ਜਿੰਦਾ ਕਾਰਤੂਸ ਜਿਹੜੇ ਹੈਗੇ ਰਿਕਵਰ ਕੀਤੇ ਆ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਜਿਹੜਾ ਕਰਨ ਕੁਮਾਰ ਹੈਗਾ, ਇਹ ਬੜਾ ਮਤਲਬ ਕਿ ਸ਼ਾਤਰ ਔਰ ਕ੍ਰਿਮੀਨਲ ਨੇਚਰ ਦਾ ਬੰਦਾ ਸੀਗਾ, ਹੈਬਚੁਅਲ ਅਫੈਂਡਰ ਸੀਗਾ। ਇਹਦੇ ਉੱਤੇ ਆਲਰੇਡੀ ਜਿਹੜੇ 6 ਮੁਕੱਦਮੇ ਦਰਜ ਹੈ, ਜਿਹਦੇ ਵਿੱਚੋਂ ਇੱਕ NDPS act ਦਾ ਪਰਚਾ ਹੈਗਾ ਔਰ ਇੱਕ ਮੁਕੱਦਮਾ ਤੇ 307 ਦਾ ਔਰ ਚਾਰ ਮੁਕੱਦਮੇ ਜਿਹੜੇ ਤੇ 326 ਦੇ ਸੀ। ਸੋ ਇਹ ਕਾਫੀ ਮਤਲਬ ਕਿ ਇਹਦੇ ਨਾਲ ਜਿਹੜੀ ਹੈਗੀ ਆ, ਇਹਦੇ ਫੜਨ ਦੇ ਨਾਲ ਜਿਹੜਾ ਹੈਗਾ ਕਪੂਰਥਲੇ ਦੇ ਵਿੱਚ ਜਿਹੜੀ ਹੈਗੀ ਆ ਲੜਾਈਆਂ ਝਗੜਾਂ ਦੇ ਵਿੱਚ ਵੀ ਇਹ ਠੱਲ ਪਏਗੀ। ਔਰ ਇਹਦੇ ਨਾਲ ਜਿਹੜਾ ਕਰਨ ਕੁਮਾਰ ਅਸੀਂ ਗ੍ਰਿਫਤਾਰ ਕੀਤਾ ਹੈ, ਦੂਸਰਾ ਜੋਬਨ ਜਿਹੜਾ ਕੀਤਾ, ਜੋਬਨਦੀਪ, ਉਹਦੇ ਉੱਤੇ ਆਲਰੇਡੀ ਇੱਕ ਮੁਕੱਦਮਾ ਹੋਰ ਸੀਗਾ NDPS act ਦਾ। ਸੋ ਇਹ ਦੋਨੇ ਹੁਣ ਜਿਹੜੇ ਸੀਗੇ ਵੈਪਨ ਲੈ ਕੇ ਨਵਾਂ ਇੱਕ ਗੈਂਗ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ ਔਰ CIA Kapurthala ਦੀ ਟੀਮ ਨੇ ਇਹਨਾਂ ਨੂੰ ਜਿਹੜਾ ਹੈਗਾ ਫੜ ਕੇ ਜਿਹੜਾ ਹੈਗਾ ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਬਣਨ ਤੋਂ ਪਹਿਲਾਂ ਹੀ ਜਿਹੜਾ ਹੈਗਾ ਉਹ ਤੋੜ ਦਿੱਤਾ ਹੈ।
ਵਾਰਦਾਤ ਕਰਨ ਜਾ ਰਹੇ ਸੀ ਕਿਤੇ?
ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਇਹ ਹੁਣ ਜਿਹੜੇ ਹੈਗੇ ਆ ਕੋਈ ਨਾ ਕੋਈ ਇਹ ਵੈਪਨ ਲੈ ਕੇ ਅੱਜ ਵਾਰਦਾਤ ਕਰਨਗੇ। ਉਸ ਤੋਂ ਪਹਿਲਾਂ ਇਨਫੋਰਮੇਸ਼ਨ ਬੇਸ ਤੇ ਇਹਨਾਂ ਨੂੰ ਰਾਉਂਡ ਅਪ
ਹੋਰ ਵੀ ਨਾਲ ਇਹਨਾਂ ਦੇ ਜੁੜੇ ਹੋਏ ਬੰਦੇ?
ਹੁਣ ਇਹਨਾਂ ਨੂੰ ਅੱਜ ਹੀ ਫੜਿਆ ਹੈਗਾ, ਇਹਨਾਂ ਦੀ ਜਿਹੜੀ ਰਿਮਾਂਡ ਲੈ ਕੇ ਪੁੱਛ ਕੇ ਬਰੀਕੀ ਨਾਲ ਕੀਤੀ ਜਾਏਗੀ। ਸਾਨੂੰ ਉਮੀਦ ਹੈ ਕਿ ਅਸੀਂ ਹੋਰ ਵੀ ਵੱਡੇ ਇੱਥੇ ਖੁਲਾਸੇ ਕਰਾਂਗੇ।
ਇਹ ਕਿੰਨੇ ਕੁ ਵਜੇ ਦੀ ਗੱਲ ਹੈਗੀ?
ਇਹ ਕੱਲ ਜਿਹੜੀ ਹੈਗੀ ਹੈ ਸ਼ਾਮਾਂ ਦੀ ਗੱਲ ਹੈਗੀ ਹੈ ਜੀ।
ਸਰ, ਇਹ ਵਿਦੇਸ਼ 'ਚ ਬੈਠੇ ਕੋਈ ਗੈਂਗਸਟਰਾਂ ਨਾਲ ਵੀ ਇਹਨਾਂ
ਦੇਖੋ, ਹਜੇ ਤੱਕ ਵਿਦੇਸ਼ ਵਾਲਾ ਕੋਈ ਐਂਗਲ ਨਹੀਂ ਆਇਆ, ਬਟ ਜਿੱਦਾਂ ਇਹ ਕਰਨ ਦੇ ਜਿਹੜੇ ਮੁਕੱਦਮੇ ਦਰਜ ਹੈਗੇ ਨੇ, ਇਹ ਮਤਲਬ ਕਿ ਹੈਬਚੁਅਲ ਅਫੈਂਡਰ, ਜਿਹੜਾ ਮਤਲਬ ਕਿ ਜੁਰਮ ਕਰਨ ਦਾ ਆਦੀ ਹੁੰਦਾ, ਉਹ ਕ੍ਰਿਮੀਨਲ ਹੈ।
ਇਹ ਵੀ ਹੈ ਕਿਸੇ ਕਿਲਾ ਕਿਸੇ?
ਇਹ ਪੀਓ ਨਹੀਂ ਸੀਗਾ, ਇਹ ਅਰੈਸਟ ਦੀ ਪੈਂਡਿੰਗ ਸੀਗੀ, ਅਰੈਸਟ ਨੂੰ ਬਚਾ ਦੇ ਲਈ ਅੱਗੇ ਭੱਜਿਆ ਹੋਇਆ ਸੀਗਾ, ਪੀਓ ਡਿਕਲੇਅਰ।
ਇਹ ਅਸਲਾ ਕਿੱਥੋਂ ਪ੍ਰੋਵਾਈਡ ਹੋਇਆ ਇਹਨਾਂ ਦਾ?
ਇਹ ਅਸਲਾ ਜੋ ਹੁਣ ਤੱਕ ਦੀ ਮੁੱਢਲੀ ਪੁੱਛਗਿੱਛ ਦੇ ਵਿੱਚੋਂ ਇਹ ਮੱਧ ਪ੍ਰਦੇਸ਼ ਦੇ ਵਿੱਚੋਂ ਜਿਹੜੇ ਹੈਗੇ ਆ ਲੈ ਕੇ ਆਏ ਸੀਗੇ, ਉਹਦੀ ਜਿਹੜੀ ਹੈਗੀ ਆ ਪੁੱਛਗਿੱਛ ਅਜੇ ਜਾਰੀ ਆ, ਬੈਕ ਟਰੈਕ।
ਸਰ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਇਹ ਤੇ ਨਾਲ ਹੋਰ ਵੀ ਇੱਥੋਂ ਕੁਝ ਬੰਦੇ ਜੋੜਨ ਦੀ ਕੋਸ਼ਿਸ਼ ਕਰਦੇ ਸੀ?
ਖੁਦ ਲੈ ਕੇ ਆਏ ਸੀ?
ਦੇਖੋ, ਇਸ ਟਾਈਮ ਮੈਂ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਉਹਦਾ ਮੇਰਾ ਕੇਸ ਜਿਹੜਾ ਹੈਗਾ ਹੈਂਪਰ ਹੁੰਦਾ ਹੈ, ਇਸ ਕਰਕੇ ਮੈਂ ਡਿਸਕਲੋਜ਼ ਨਹੀਂ ਕਰ ਸਕਦਾ, ਬਟ ਇਹਦਾ ਕਾਫੀ ਜਿਹੜਾ ਬਾਕੀ ਵੀ ਨੈਟਵਰਕ ਤੇ ਬੰਦੇ ਹੈਗੇ ਆ, ਉਹ ਵੀ ਜਿਹੜੇ ਹੈਗੇ ਜਲਦੀ ਗ੍ਰਿਫਤਾਰ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਕੇ ਖੁਲਾਸੇ।
ਖੁਦ ਲੈ ਕੇ ਆਏ ਸੀ ਜਾਂ ਕੋਈ ਕਿਤੋਂ ਕਿਸੇ ਅਸਲਾ, ਕੋਈ ਧਾਰਮਿਕ ਅਸਲਾ ਵੇਚਦੇ ਆ, ਕੋਈ ਹੋਰ ਕੋਈ ਤਜਵੀਜ਼ ਵਾਲਾ?
ਦੇਖੋ, ਉਹ ਵੀ ਮੈਂ ਗੱਲ ਕਰ ਰਿਹਾ ਕਿ ਕੇਸ ਅਜੇ ਇਨੀਸ਼ੀਅਲ ਸਟੇਜ ਤੇ ਹੈਗਾ। ਜੇ ਮੈਂ ਇਹਦੀ ਬੈਕਗ੍ਰਾਉਂਡ ਵਾਲੀ ਗੱਲ ਦੱਸਾਂਗਾ ਤਾਂ ਉਹ ਇਨਫੋਰਮੇਸ਼ਨ ਲੀਕ ਹੋ ਕੇ ਸਾਨੂੰ ਕੇਸ ਨੂੰ ਖਰਾਬ ਕਰੇਗੀ, ਇਸ ਕਰਕੇ ਮੈਂ।